ਰਾਤ 1:30 ਵਜੇ ਇਕਦਮ ਬ੍ਰਾਸ਼ਟ ਹੋਇਆ ਵਾ ਜਦ ਉੱਠ ਕੇ ਦੇਖਿਆ ਤੇ ਆ ਟਰਾਲਾ ਪਲਟਿਆ ਹੋਇਆ ਸੀਗਾ ਬਿਜਲੀ ਦੇ ਖੰਬੇ ਸਾਰੇ ਨੇ ਤਿੰਨ ਤਿੰਨ ਚਾਰ ਚਾਰ ਟੋਟੇ ਕਰਕੇ ਬੜੇ ਹੈਵੀ ਪੋਲਸੀ ਜਿੱਤੇ ਮੇਨ ਸਪਲਾਈ ਚਲਦੀ ਆ ਪੂਰੇ ਦੇ ਉਹਨੇ ਡੈਮੇਜ ਕਰਤੇ ਆ ਤਿੰਨ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਜੀ ਮਹਿੰਦਰਾ ਇਨੋਵਾ ਤੇ ਕ੍ਰੈਟਾ ਹਟਾ ਕੇ ਆ ਜੀ ਜੇ ਸਵਿੰਦਰ ਸਿੰਘ ਜੀ ਗਿੱਲ ਰੋਡ ਆ ਰੋੜਾਪੈਲ ਦੇ ਸਾਹਮਣੇ ਆਪਣੀ ਸ਼ਾਪ ਆ ਵਿੱਚ ਰੈਜ਼ਿਡੈਂਸ ਉੱਪਰ ਆ ਰਾਤ 1:30 ਵਜੇ ਇੱਕਦਮ ਬਲਾਸਟ ਹੋਇਆ ਵਾ ਜਦ ਉੱਠ ਕੇ ਦੇਖਿਆ ਤੇ ਆ ਟਰਾਲਾ ਪਲਟਿਆ ਹੋਇਆ ਸੀਗਾ ਬਿਜਲੀ ਦੇ ਖੰਬੇ ਸਾਰੇ ਨੇ ਤਿੰਨ ਤਿੰਨ ਚਾਰ ਚਾਰ ਟੁੱਟੇ ਕਰਕੇ ਬੜੇ ਹੈਵੀ ਪੋਲਸੀ ਜਿੱਤੇ ਮੇਨ ਸਪਲਾਈ ਚੱਲਦੀ ਆ ਪੂਰੇ ਦੇ ਉਹਨੇ ਡੈਮੇਜ ਕਰਤੇ ਆ ਤਿੰਨ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਜੀ ਮਹਿੰਦਰਾ ਇਨੋਵਾ ਤੇ ਕ੍ਰੈਟਾ ਇਹ ਤਿੰਨਾਂ ਉਹਦੀਆਂ ਡੈਮੇਜ ਹੋ ਗਈਆਂ ਨੇ ਮੌਕੇ ਤੇ ਤੁਹਾਡੇ ਸਾਹਮਣੇ ਗੱਡੀਆਂ ਉੱਥੇ ਹਾਜ਼ਰ ਨੇ ਕਿੰਨਾ ਹੋ ਗਿਆ ਹਾਂਜੀ ਕਿੰਨਾ ਹੋ ਗਿਆ ਤਿੰਨ ਚਾਰ ਲੱਖ ਰ ਅਸੀਂ 9000 ਰੁਪਏ ਦਾ ਵਾਟਰ ਕੂਲਰ 6 ਮਹੀਨੇ ਪਹਿਲਾਂ ਲਗਵਾਇਆ ਸੀ ਇਹ ਲੋਕ ਸੇਵਾ ਵਾਸਤੇ ਉਹ ਵੀ ਪੂਰਾ ਡੈਮੇਜ ਕਰਤਾ ਆ ਦੁਕਾਨ ਦਾ ਸ਼ਟਰ ਵੀ ਡੈਮੇਜ ਹੋ ਗਿਆ ਵਾ ਬਾਕੀ ਤੁਹਾਡੇ ਸਾਹਮਣੇ ਹਾਜ਼ਰ ਕਿੱਥੇ ਰਹਿਗਾ ਟਰੱਕ ਕੀ ਸੀ ਤਾਂ ਕਿ ਟਰਾਂਸਪੋਰਟ ਨਗਰ ਹੀਰਾ ਨਗਰ ਦਾ ਜੀ ਜੈ ਬਾਲਾ ਜੀ ਟਰਾਂਸਪੋਰਟਰ ਆ ਉਥੋਂ ਲੋਡ ਹੋ ਕੇ ਨਿਕਲਿਆ ਪੂਰਾ ਓਵਰ ਸਪੀਡ ਤੇ ਸੀਗਾ ਓਵਰ ਸਪੀਡ ਕਾਰਨ ਡਰਾਈਵਰ ਤੋਂ ਗੱਡੀ ਦਾ ਬੈਲੈਂਸ ਸੰਭਾਲਿਆ ਨਹੀਂ ਗਿਆ ਤਾਂ ਕਰਕੇ ਪਲਟ ਗਿਆ ਬਿਜਲੀ ਦੀ ਸਪਲਾਈ ਸਾਰੀ ਨੈਟ ਨੋਟ ਦੀ ਸਾਰੀ ਸਪਲਾਈ ਬੰਦ ਹੋ ਚੁੱਕੀ ਆ ਇਹ ਨਾਲ ਦਿੰਦਾ ਟਾਈਮ ਹੁੰਦਾ ਹੋ ਜਾਨੀ ਮਨਸਾਂ ਜਿਆਦਾ ਜਾਨੀ ਨੁਕਸਾਨ ਜੇ ਤਾਂ ਦੇਣੇ ਹੁੰਦਾ ਜੀ ਜਾਂ ਥੋੜਾ ਜਿਹਾ ਟਾਈਮ ਹੁੰਦਾ ਦਿੰਦਾ ਤੇ ਇੱਥੇ ਤਾਂ 5-7 ਜਾਨੇ 10 ਜਾਨੇ ਹਮੇਸ਼ਾ ਇੱਥੇ ਹਾਜ਼ਰ ਰਹਿੰਦੇ ਨੇ ਉਸ ਮੁਲਾਜ਼ਮ ਵੀ ਇੱਥੇ ਬੈਠੇ ਹੁੰਦੇ ਨੇ ਇਹ ਤਾਂ 10-15 ਜਾਨਾਂ ਨੂੰ ਰਗੜ ਦਿੰਦਾ ਜੇ ਦਿਨ ਦਾ ਟਾਈਮ ਹੁੰਦਾ ਇਹਨਾਂ ਨੂੰ ਮੇਨ ਸ਼ਹਿਰ ਦੇ ਵਿੱਚੋਂ ਐਂਟਰੀ ਬੰਦ ਕਰਨੀ ਚਾਹੀਦੀ ਹੈ ਬਾਹਰ ਹਾਈਵੇ ਕੱਟ ਹਾਈਵੇ ਥਾਣੀ ਇਹਨਾਂ ਨੂੰ ਕੱਢਣਾ ਚਾਹੀਦਾ ਵਾ ਜਿੱਦਾਂ ਵੀ ਹੈ ਇਹਦਾ ਕਾਨੂੰਨੀ ਕਾਰ ਵੀ ਜੋ ਵੀ ਹੈ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਤੇ ਕਿਤੇ ਓਵਰਲੋਡਿੰਗ ਗੱਡੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ ਨੇ ਓਵਰਲੋਡ ਗੱਡੀਆਂ ਤਾਂ ਆਉਂਦੀਆਂ ਹੀ ਨੇ ਜੀ ਮੈਨ ਹੁਣ ਸ਼ਹਿਰ ਦੇ ਵਿੱਚ ਵੜਨ ਦਾ ਰਸਤਾ ਨਹੀਂ ਇਹਨਾਂ ਕੋਲ ਹੈਗਾ ਤਾਂ ਸਰਕਾਰ ਨੂੰ ਚਾਹੀਦਾ ਵਾਹ ਰਾਹ ਬਣਾਉਣ ਦਾ ਤਾਂ ਹੀ ਗੱਡੀਆਂ ਹੋਰ ਪਾਸੇ ਜਾਣਗੀਆਂ ਬਾਕੀ ਇਹਨਾਂ ਨੂੰ ਜੋ ਵੀ ਹੈ ਬਾਈਪਾਸ ਥਾਣੀ ਇਹਨਾਂ ਨੂੰ ਹੁਣ ਕੱਢਣਾ ਚਾਹੀਦਾ ਹੈ ਨੁਕਸਾਨ ਗੱਡੀਆਂ ਦਾ ਤੁਹਾਡੇ ਸਾਹਮਣੇ ਇਹ ਮੌਕੇ ਦੇ 3-4 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ ਆਪਣਾ ਲੱਖ ਰੁਪਏ ਦਾ ਵਾਟਰ ਕੂਲਰ ਟਟ ਮਾਲਕ ਨਾਲ ਗੱਲ ਹੋਈ ਮੈਨੇਜਰ ਇੱਥੇ ਹਾਜ਼ਰ ਹੈ ਜੀ ਅਜੇ ਉਹ ਤਾਂ ਕੁਝ ਰਾਹ ਨਹੀਂ ਫੜਾ ਰਿਹਾ ਅ ਕਰਾਂਗੇ ਕੰਪਲੀਟ ਕਰਾਂਗੇ ਜੀ ਸਾਡਾ ਮੁਆਵਜ਼ਾ ਨਾ ਮਿਲਿਆ ਤਾਂ ਅਸੀਂ ਮੁਆਵਜ਼ਾ ਲੈ ਬਣਾ ਤਾਂ ਅਸੀਂ ਹਿੱਲਣ ਨਹੀਂ ਦੇਣਾ ਹੈਗਾ ਮੁਆਵਜ਼ਾ ਤਾਂ ਆਪਦਾ ਲੈਣਾ ਹੀ ਹੈ ਠੀਕ ਹੈ ਟਰੱਕ ਡਰਾਈਵਰ ਟਰੱਕ ਡਰਾਈਵਰ ਤਾਂ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਮੈਨੇਜਰ ਉਹਨਾਂ ਦਾ ਇੱਥੇ ਹਾਜ਼ਰ ਹੈ ਜੀ ਬਰੋ ਰਾਤ ਦੇਰ ਲੈ ਨਾਈਟ ਸੀਗਾ ਫੁੱਲੀ ਗੱਡੀ ਆ ਰਹੀ ਸੀ ਇੱਧਰ ਬਿਜਲੀ ਬੋਰਡ ਦਾ ਖੰਭੇ ਚ ਲਾ ਕੇ ਕਹਾ ਓਵਰ ਸਪੀਡ ਹੋਣ ਕਰਕੇ ਪਲਟ ਗਈ ਗੱਡੀ ਇਹ ਸਰ ਕੀ ਇਨਸਾਨ ਕੀ ਹੋ ਗਿਆ ਨੁਕਸਾਨ ਬਿਜਲੀ ਬੋਰਡ ਦੇ ਖੰਭੇ ਖੁੰਮੇ ਟੁੱਟ ਗਏ ਤਾਰਾਂ ਦੂਰਾਂ ਦੀਆਂ ਉਹ ਰਿਪੇਅਰ ਕਰ ਰਹੇ ਨੇ ਕੁਝ ਗੱਡੀਆਂ ਜਿੱਥੇ ਗੱਡੀ ਪਲਟੀ ਆ ਜਾ ਕੇ ਉੱਥੇ ਦੋ ਗੱਡੀਆਂ ਡੈਮੇਜ ਹੋਈਆਂ ਨੇ ਜਾਨੀਵਾਨ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਰਿਹਾ ਸਰ ਤੇ ਦੱਸੋ ਸਰ ਇਹ ਹੈ ਕਿ ਸਰਵੇ ਦੇ ਵਿੱਚ ਕੀ ਸੀਗਾ ਇਹਦੇ ਵਿੱਚ ਮੇਰਾ ਕੋਈ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੇ ਬਾਲਾਜੀ ਟਰਾਂਸਪੋਰਟ ਦੀ ਗੱਡੀ ਆ ਇਹ ਕਪੜਾ-ਕਪੜਾ ਦੱਸ ਰਿਹਾ ਵੀ ਕਪੜਾ ਇਹਦੇ ਵਿੱਚ ਹੈਗਾ ਸਰ ਹੋਇਆ ਕਿੱਥੇ ਦਾ ਐਕਸੀਡੈਂਟ ਹੈ ਹੋਇਆ ਕਿੱਥੇ ਦਾ ਇਹ ਰਾਤ ਹੋਇਆ ਕਿਹੜੀ ਜਗ੍ਹਾ ਸਰ ਭਰਤਨ ਰੋੜਾ ਲਾਈਟਾਂ ਤੇ ਕ੍ਰੋਸ ਕਰਕੇ ਠੀਕ ਹੈ ਰੋੜਾ ਹਾਂ ਇਹਨੇ ਗੇਲ ਰੋਣੀ ਰੋੜਾ ਲਾਈਟਾਂ ਤੇ ਆਪੋਜੀਟ ਪੈਟਰੋਲ ਪੰਪ ਇੰਡੀਅਨ ਆਲ ਪੰਪ